ਇੱਕ ਗ੍ਰਾਜਰ ਬਹੁਤ ਵਧੀਆ ਗੱਲ ਆਇਆ ਲਿਓ ਥੋੜਾ ਲਿਓ ਕੇ ਨਾ ਮੜਾ ਗਾ ਬਸ ਬਿਚਾ ਟੋ ਦੀ ਡੀਕੰਪੋਜ਼ਿਟਿਵ ਮੁਹੱਜਰਾ ਉਹ ਹਾਦਸਾ ਕਰਾਉਂਗੇ ਤਾਂ ਇਹਨੇ ਜਿੰਨ ਇਦਾਂ ਲੱਗਦਾ ਕਿ ਸੇਮ ਡੇ ਤੇ ਆ ਕੇ ਸਿੱਧੀ ਹੋਵੇ ਇਹ ਵਿਚਰਣ ਨੈਸਟਿਕੇ ਸਿੱਹੀ ਗੱਲ ਆਈ ਹੈ ਕਿ ਸੇਮ ਦੇ ਹੀ ਇਹਨਾਂ ਨੇ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਸੌਦਾ ਦੀ ਇਸ ਨੈਸ਼ਨਲ ਦੇ ਕਤਲ ਦੀ ਗੁੱਥੀ ਨੂੰ ਸੁਲਝਾਇਆ ਗਿਆ ਹੈ ਕੱਲ ਸਵੇਰੇ 15 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਮੇਡੂ ਪਿੰਡ ਦੇ ਵਿੱਚ ਕੁਝ ਮੁੰਡਿਆਂ ਦੇ ਗਰੁੱਪਸ ਨੇ ਆਪਸ ਵਿੱਚ ਲੜਾਈ ਹੋਈ ਹੈ ਤੇ ਲੜਾਈ ਦੇ ਦੌਰਾਨ ਇੱਕ ਸੂਦਨੀਸ نیشنل ਦੀ ਜਿਹੜੀ ਮੌਤ ਹੋਈ ਹੈ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਐਫ ਆਈ ਆਰ ਜਿਹੜੀ ਸਦਨਪੁਰੇ ਥਾਣੇ ਦੇ ਵਿੱਚ ਦਰਜ ਕੀਤੀ ਗਈ ਹੈ ਅੰਡਰ ਸੈਕਸ਼ਨਸ ਆਫ ਮਰਡਰ ਅਟੈਂਪਟ ਟੂ ਮਰਡਰ ਐਂਡ ਰਾਈਟਿੰਗ ਇਮੀਡੀਏਟਲੀ ਫਕ ਫਕ ਜਿਹੜੀ ਟੀਮ ਆ ਐਸਪੀ ਫਗਵਾੜਾ ਡੀਐਸਪੀ ਫਗਵਾੜਾ ਇੰਚਾਰਜ ਇਹ ਫਗਵਾੜਾ ਐਸਐਚਓ ਸਤਨਾਪੁਰਾ ਅਤੇ ਇੰਚਾਰਜ ਮੇੜੂ ਚੌਕੀ ਫਕ ਫਕ ਟੀਮਾਂ ਬਣਾਈਆਂ ਗਈਆਂ ਤੇ ਹਰ ਪੱਖੋਂ ਜਿਹੜੀ ਤਫਤੀਸ਼ ਨੂੰ ਸ਼ੁਰੂ ਕੀਤਾ ਗਿਆ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਗਈ ਸੀਸੀਟੀਵੀ ਫੁਟੇਜ ਢੰਗਾ ਲੀ ਗਈਆਂ ਸਾਨੂੰ ਪਤਾ ਲੱਗਿਆ ਕਿ ਜਿਹੜੇ ਦੋਸ਼ੀ ਹੈਗੇ ਆ ਉਹ ਇੱਕ ਬੁਲੈਰੋ ਗੱਡੀ ਤੇ ਬੈ ਕੇ ਹਿਮਾਚਲ ਵਾਲੇ ਪਾਸੇ ਜਾ ਰਹੇ ਹਨ ਇਕ ਤੈ ਤੁਰੰਤ ਕਾਰਵਾਈ ਕਰਦੇ ਹੋਏ ਹਿਮਾਚਲ ਪ੍ਰਦੇਸ਼ ਦੇ ਵਕਵਕ ਜ਼ਿਲ੍ਹੇ ਨਾਲ ਤਾਲਮੇਲ ਕੀਤਾ ਗਿਆ ਤੇ ਸਾਡੇ ਵੱਲੋਂ ਵੀ ਵਕਵਕ ਤਫ਼ਤੀਸ਼ੀ ਟੀਮਾਂ ਜਿਹੜੀਆਂ ਉਹਨਾਂ ਦੇ ਪਿੱਛੇ ਭੇਜੀਆਂ ਗਈਆਂ ਅੰਤ ਵਿੱਚ ਜਿਹੜਾ 6 ਦੋਸ਼ੀ ਹੈਗੇ ਆ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ ਤੇ ਲੱਗਿਓ ਗ੍ਰਿਫਤਾਰ ਕੀਤਾ ਗਿਆ ਹੈ ਤੱਕ ਜਿਹੜੀ ਗੱਡੀ 'ਚ ਉਹ ਭੱਜੇ ਸੀ ਬੁਲੇਰੋ ਗੱਡੀ ਉਹਨੂੰ ਵੀ ਅਸੀਂ ਰਿਕਵਰ ਕੀਤਾ ਗਿਆ ਗ੍ਰਿਫਤਾਰ ਕੀਤੇ ਦੋਸ਼ੀਆਂ ਦਾ ਨਾਮ ਅਭੇਰਾਜ ਅਭੇਰਾਜ ਜਿਹੜਾ ਮੁੱਖ ਦੋਸ਼ੀ ਹੈਗਾ ਹੈ ਜਿਹਨੇ ਤੇਜ਼ ਸਰ ਹਤਿਆਨ ਨਾਲ वार ਕਰਕੇ ਸੂਦਨੀਸ਼ ਨੈਸ਼ਨਲ احمد ਮਹਿਮੂਦ ਮੁਹੰਮਦ ਬੜਾ ਬਾਲੰਦ ਯੂਸਫ ਇਹਦਾ ਕਤਲ ਕੀਤਾ ਸੀ ਇਹਦੇ ਨਾਲ ਅਮਰਪ੍ਰਤਾਪ ਯਸ਼ਵਰਧਨ ਵਿਕਾਸ 바ਵਾ ਮੁਹੰਮਦ ਸ਼ੋਹੇ ਅਤੇ ਅਦਿੱਤਿਆਦਰ ਇਹਨਾਂ ਨੂੰ ਵੀ ਮੌਕੇ ਤੋਂ ਅਰੈਸਟ ਕੀਤਾ ਗਿਆ ਹੈ ਜਿਹੜਾ ਵਾਰਦਾਤ ਦੇ ਵਿੱਚ ਦੱਤਰ ਵਰਤਿਆ ਗਿਆ ਸੀ ਕਤਲ ਕਰਨ ਲਈ ਉਹ ਵੀ ਰਿਕਵਰ ਹੋਇਆ ਤੇ ਬਲੇਰੋ ਗੱਡੀ ਵੀ ਰਿਕਵਰ ਹੋਈ ਹੈ ਜਿਹੜੀ ਇਹ ਗੁੱਥੀ ਹੈਗੀ ਕਪੂਰਥਲਾ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ 12 ਘੰਟਿਆਂ ਦੇ ਵਿੱਚ ਜਿਹੜੀ ਸੁਲਝਾ ਲਈ ਗਈ ਹੈ। ਆ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ 5 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈਗਾ। ਸਾਨੂੰ ਉਮੀਦ ਹੈ ਕਿ ਪ੍ਰੋਪਰ ਇਹਦੀ ਤਫ਼ਤੀਸ਼ ਕਰਕੇ ਜਿਹੜੇ ਬਣਦੇ ਦੋਸ਼ੀ ਹੈਗੇ ਆ ਉਹਨਾਂ ਨੂੰ ਸਭ ਤੋਂ ਸਖਤ ਸਜ਼ਾ ਕਰਾਂਗੇ। ਸਰ ਪ੍ਰਾਇਮਰੀ ਕੋਰਟ ਤੇ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ ਲੈ ਲਿਆ ਗਿਆ ਹੈਗਾ। ਆ ਢੁੰਗਾਈ ਨਾਲ ਇਹਦੀ ਤਫ਼ਤੀਸ਼ ਜਿਹੜੀ ਕੀਤੀ ਜਾ ਰਹੀ ਹੈਗੀ ਹੈ। ਸਾਨੂੰ ਉਮੀਦ ਹੈ ਕਿ ਇਸ ਤੋਂ ਇਲਾਵਾ ਵੀ ਕੋਈ ਦੋਸ਼ੀ ਹੋਣਗੇ ਉਹਨਾਂ ਨੂੰ ਅਸੀਂ ਛੇਤੀ ਫੜ ਲਾਂਗੇ ਤੇ ਮੁਕਦਮੇ ਦੀ ਮੁਕੰਮਲ ਤਫ਼ਤੀਸ਼ ਕਰਕੇ ਜਿਹੜੇ ਦੋਸ਼ੀ ਹੈ ਉਹਨੂੰ ਕੜੀ ਤੋਂ ਕੜੀ ਸਜ਼ਾ ਦਿਵਾਵਾਂਗੇ ਸਰ ਬਹੁਤ ਜਲਦੋ ਸੇ ਕਿ 9 ਤਰੀਕ ਨੂੰ ਮਿਲਣਾ ਹੈ ਉਹ ਤੋਂ ਬਾਅਦ ਅਗੜੀ ਹੈ ਕੇਸ ਦਾ ਸੋਲਵ ਹੋਣਾ ਕਾਫੀ ਮਹੀਨਿਆਂ ਤੋਂ ਲੱਗੇ ਉਹਨੂੰ ਕਿਸ ਤਰ੍ਹਾਂ ਦੇਖਤੀ ਹਾਂ ਕਿ ਗੈਪਸ ਹੈਗੇ ਜਾਂ ਕਿਸ ਤਰ੍ਹਾਂ ਨਹੀਂ ਹੋ ਇਹ ਬਿਲਕੁਲ ਇਹ ਜਿਹੜਾ ਲਵਾਰਿਸ ਮੋਟਰਸਾਈਕਲ ਹੈ ਇੱਕ ਵੱਖਰੀ ਲੋਕੇਸ਼ਨ ਤੋਂ ਮਿਲਿਆ ਸੀ ਤੇ ਉਹਦੇ ਤੇ ਵੀ ਤਰਤੀਬ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਸੀ ਪਲਤ ਥਾਣੇ ਦੇ ਵਿੱਚ ਇਹਨਾਂ ਦੇ ਫੈਮਿਲੀ ਮੈਂਬਰਸ ਨੇ ਇਹਨਾਂ ਦੇ ਗੁੰਮ ਹੋਣ ਦੀ ਇਤਲਾਹ ਦਿੱਤੀ ਸੀ ਜਿਹਦੇ ਉੱਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਇਸ਼ਤਿਹਾਰ ਛੋਰੇ ਕੋਕਾ ਆ ਇਸ ਤੋਂ ਇਲਾਵਾ ਜਿਹੜੇ ਪੰਜਾਬ ਪੁਲਿਸ ਕੰਟਰੋਲ ਰੂਮ ਤੇ ਵੀ ਜਿਹੜੇ ਅਲਰਟਸ ਅਸੀਂ ਜਾਰੀ ਕਰ ਦਿੱਤੇਗੇ ਇਸੇ ਤੇ ਉਹਦੇ ਸੰਬੰਧਿਤ ਡੀਡੀਆਰ ਐਂਟਰੀ ਵੀ ਅਸੀਂ ਕੀਤੀ ਹੈਗੀ ਆ ਪਰ ਬੜੀ ਜੀ ਮੰਦ ਭਾਗੀ ਕੱਟਣਾ ਹੋਈ ਹੈ ਕਿ ਉਹਨਾਂ ਦਾ ਜਿਹੜਾ ਕਤਲ 9 ਤੇ 10 ਰਾਤ ਨੂੰ ਹੀ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਫਤੂ ਟਿੰਗਾ ਛਿੱਟ ਦਿੱਤੀ ਗਈ ਸੀ ਜੋ ਕਿ ਕਾਫੀ ਦਿਨ ਬਾਅਦ ਸਾਨੂੰ ਰਿਕਵਰ ਹੋ ਗਿਆ ਜਗ ਮੋਹਨ ਦੇ ਰੈ